ਚੱਲ ਵੀ ਮੋਟੋ, ਹੋ ਜਾ ਅੱਗੇ। ਲੈ ਵੀ ਅਸੀਂ ਆ ਗਏ ਹੁਣ ਸ਼ਾਪਿੰਗ ਕਰਨ ਵਾਸਤੇ ਮੇਨ ਬਾਜ਼ਾਰ ਦੇ ਵਿੱਚ ਫਰੀਦਕੋਟ। ਮੋਟੋ, ਕੀ ਸ਼ਾਪਿੰਗ ਕਰਨੀ ਆ? ਹਾਂ। ਭਾਂਡੇ। ਹੋਰ?
ਹੋਰ ਕੁਛ ਆਪ ਲਈ ਲੈ ਲੂੰਗੀ। ਠੀਕ। ਲੈ ਲੂੰਗੀ ਤੇ ਚੱਪਲ।
ਚੱਲ ਅੱਗੇ ਨਿਕਲ।
ਵੇਖੋ ਝੁਮਕੇ ਕਿੱਡੇ ਸੋਹਣੇ ਪਏ ਆ।
ਇੱਥੇ ਸਾਰਾ ਕੁਛ ਵਧੀਆ ਆ ਮੇਨ ਬਾਜ਼ਾਰ ਫਰੀਦਕੋਟ ਦੇ ਵਿੱਚ। ਹਾਂ, ਵੇਖ ਤਾਂ ਫੁਲਕਾਰੀਆਂ ਵਗੈਰਾ। ਹਾਂ, ਕਿੰਨੀ ਘੈਂਟ ਆ ਨਾ। ਚੱਲ ਵੀ ਮੋਟੋ, ਆ ਵੀ ਆ ਗਈ ਸਾਹਮਣੇ ਭਾਂਡੇ ਦੀ ਦੁਕਾਨ। ਤੇ ਅਗਲੀ ਵੇਖਣੀ ਤੂੰ? ਹੈਂ? ਇੱਥੇ ਆਓ, ਅਗਲੀ ਤੇ ਵੇਖ ਲੈਂਦੇ ਆ। ਵੇਖ ਤੂੰ ਕਿੰਨੇ ਸੋਹਣੇ ਕੱਪੜੇ ਟੰਗੇ ਪਏ ਆ।
ਸਾਰੇ ਤੁਸੀਂ ਦੇਖੋ, ਤੁਹਾਡੀ ਜੇਬ ਭਰ ਚੱਲ।
ਹੈਂ? ਕੀ ਕਿਹਾ? ਮੈਨੂੰ ਸੁਣਿਆ ਨਹੀਂ। ਕੀ ਕਿਹਾ ਸੀਗਾ? ਲੈ ਵੀ ਅਸੀਂ ਫਰੀਦਕੋਟ ਸ਼ਾਪਿੰਗ ਕਰਦੇ ਫਿਰਦੇ ਆ, ਪਰ ਦੁਕਾਨ ਨਹੀਂ ਲੱਭਦੀ ਪਈ ਅਜੇ ਕੋਈ। ਕੋਈ ਦੁਕਾਨ ਮਿਲੂਗੀ ਤਾਂ ਫੇਰ ਆ, ਹਨਾ? ਤੇ ਮਿਲ ਜੂਗੀ।
ਮੇਰੇ ਲਾਇਕ ਦੀਆਂ ਤਾਂ ਬਹੁਤ ਆ, ਪਰ ਇੱਕ ਵਾਰੀ ਮੈਂ ਭਾਂਡੇ ਖਰੀਦਣੇ ਪਹਿਲਾਂ।
ਉਹ ਆ ਗਈ ਭਾਂਡੇ ਵਾਲੀ ਸ਼ਾਪ।
ਇੱਥੇ ਦੇਖ ਲਾ।
ਹਾਂ ਦੇ। ਟ੍ਰੈਫਿਕ ਬਹੁਤ ਆ। ਹਾਂ, ਚੱਲ ਆਉਂਦੇ ਨੇ, ਅੱਗੋਂ ਗੇੜਾ ਕੱਢ ਆਉਂਦੇ, ਫਿਰ ਵਾਪਸੀ ਤੇ ਵੇਖ ਲਾਂਗੇ। ਉਹ ਸਾਹਮਣੇ ਰਹੀ ਆ, ਪਰ ਦਿਵਾਲੀ ਕਰਕੇ ਹੁਣ ਬਾਹਰ ਰਸ਼ ਹੋਣਾ ਹੀ ਹੋਣਾ। ਹਾਂ। ਹੁਣ ਦਿਵਾਲੀ ਆ ਨਾ, ਦਿਵਾਲੀ 'ਚ ਦੋ ਦਿਨ ਰਹਿ ਗਏ। ਰੇਟ ਹੀ ਬੜਾ ਰੱਖਦੇ ਸੀ, 750 ਰੁਪਏ ਦਾ ਗਲਾਸ। ਉਹ ਕਹਿੰਦੇ 200-250 ਦਾ ਆ ਜਾਊ। ਐਸ ਦੁਕਾਨ ਤੇ ਵੇਖ ਲਾ।
ਰੋਜ਼ ਦਰਿਆ ਬਣਵਾਏ।
ਭਾਰੇ ਚਾਹੀਦੇ, ਭਾਰੇ ਵੀ ਹੈਗੇ।
ਦੋ ਵਾਲਾ ਤਾਂ ਅਗਲੇ ਨੂੰ ਪਤਾ ਨਹੀਂ ਲੱਗਣਾ ਤੁਹਾਨੂੰ। ਹਾਂਜੀ, 280। ਇਹ ਪਰ ਕੁਆਲਿਟੀ ਦੇ ਹੁੰਦੇ ਨੇ ਜੀ, ਬੰਬੇ ਦਾ ਸਟੀਲ ਹੈ।
ਕਿੰਨਾ ਇਹ? 280। ਤੇ ਇੱਕ ਕਿਹੜਾ, ਤੂੰ ਕਿਹੜਾ ਕਿਹੜਾ ਦੱਸ?
ਆਹ 300 ਦਾ, 400 ਦਾ, ਇਹਨਾਂ ਦੋਨਾਂ ਦੇ ਲਵਾ ਲਾਂਗੇ ਰੇਟ ਨਾ।
ਆਹ ਦੋ ਕਰਵਾ ਲਾ।
ਆਹ ਦੋ ਕਰਵਾ ਲਾ।
ਇਹ ਤਾਂ ਤੋਲ ਕੇ ਮੈंने ਅੰਦਾਜ਼ਾ ਜਿਹਾ 120 ਰੁਪਏ ਦੀ ਰੇਂਜ ਬਹਿ ਜਾਊਗਾ, 110 ਦਾ ਬਹਿ ਜਾਊਗਾ, ਐਂ ਵਜ਼ਨ ਨਾਲ। ਇੰਨੀ ਕਿਲੋ ਵਾਲੀ ਲੈ ਲਓ।
ਲੈ ਵੀ ਭਾਂਡਿਆਂ ਦੀ ਸ਼ਾਪਿੰਗ ਹੋ ਗਈ। ਹੋਰ ਕੀ ਰਹਿ ਗਿਆ?
ਹੁਣ ਮੈਨੂੰ ਕੋਈ ਜੁੱਤੀ ਦੇ ਦੋਗੇ?
ਹੈਂ? ਜੁੱਤੀਆਂ ਖਾਣੀਆਂ? ਜੁੱਤੀਆਂ ਖਾਣੀਆਂ, ਜੁੱਤੀਆਂ। ਹਾਂ, ਖਾਣੀਆਂ। ਮੈਂ ਕਹਿੰਦਾ ਖਾਣੀਆਂ। ਖਾ ਕੇ ਨਾ ਘਰੇ ਜਾ ਕੇ ਖਵਾ ਲਾ। ਜੁੱਤੀਆਂ ਦਾ ਉਹ ਪਿੱਛੇ ਬੈਠਾ ਹੀ ਸੀ ਸੱਚ ਖਾਣਾ। ਇਹ ਨਾ ਹੋ ਜੀ ਜੁੱਤੀਆਂ ਨੂੰ ਵੇਖ ਕੇ। ਨਹੀਂ ਹੁੰਦਾ ਪੈਂਟਾਂ ਦਾ।
ਬੰਦਿਆਂ ਦਾ ਘੱਟ ਹੁੰਦਾ ਨਾ।
ਆਹੋ।
ਕੰਟਰੋਲ।
ਆਂਦੇ ਨਾ ਮਾੜਾ ਹੋਵੇ ਪਰ ਫਿਰ ਵੀ। ਚਲੋ, ਹੋਰ ਨਿਊ ਵਲੌਗ ਲੈ ਕੇ ਆਵਾਂਗੇ ਅਗਲੇ ਨਾਲ। ਫੋਲੋ ਕਰ ਲਓ ਤੇ ਲਾਈਕ ਕਰ ਲਓ। ਹਾਂ।
ਹਾਂਜੀ।